ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਅੱਜ ਦੀ ਵਿਜ਼ਿਟ ਪਿੰਡ ਆ ਗਿਆ ਕਲਸ, ਖੇਮਕਰਨ ਮੇਨ ਬਾਡਰ, ਜ਼ਿਲ੍ਹਾ ਸ਼੍ਰੀ ਨੂੰ ਲੱਗਦਾ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋ ਪੱਟੀ। ਕਲਸ ਜਿਹੜਾ ਪਿੰਡ ਆ ਬਿਲਕੁਲ ਬਾਰਡਰ ਦੇ ਉੱਤੇ ਆ ਤੇ ਬਾਈ ਮੇਹਰ ਦੇ ਕੋਲ ਪਹੁੰਚ ਚੁੱਕੇ ਆ। ਦੋ ਮੱਝਾਂ ਲੈ ਕੇ ਆਇਆ, ਬਿਲਕੁਲ ਤਾਜ਼ੀ ਸੂਈ, ਇੱਕ ਕੱਲ੍ਹ ਦੀ, ਇੱਕ ਤੋਕੜ ਗੱਭਣ ਨੀਲੀ ਰਾਵੀ, ਦੋਵੇਂ ਬ੍ਰਾਂਡਡ ਜੇ ਪੀਸ ਆ। ਚੁਣ ਕੇ ਲੈ ਜਾਓ ਜਿਹਨੂੰ ਚੰਗਾ ਲੱਗੇ। ਦੱਬ ਕੇ ਸ਼ੇਅਰ ਕਰ ਦਿਓ, ਹੌਸਲੇ ਨੂੰ ਵਧਾਇਓ। ਜੋ ਵੀਡੀਓ ਨਾਲ ਜੁੜੇ ਨੇ ਚੈਨਲ ਨਾਲ, ਉਹਨਾਂ ਦਾ ਧੰਨਵਾਦ ਸਾਰਿਆਂ ਦਾ। ਤੇ ਆਪਣੀ ਨਰਖ ਤੇ ਪਰਖ ਜ਼ਰੂਰੀ ਕਰਨੀ ਆ, ਤੁਹਾਨੂੰ ਬੇਨਤੀ ਕਰਦੇ ਉਹ ਕਰਿਆ ਕਰੋ। ਕਿਸੇ ਵੀ ਚੈਨਲ ਉੱਪਰੋਂ ਕੋਈ ਵੀ ਭੈਣ ਭਰਾ ਖਰੀਦਦਾਰੀ ਕਰਦਾ ਏ, ਇੱਕ ਦੋ ਟਾਈਮ ਨਰਖ ਪਰਖ ਜ਼ਰੂਰੀ ਆ। ਤੇ ਡਿਟੇਲ ਕਰੀਏ ਬਾਈ ਨਾਲ ਮਿਰਸੋ ਤੋਂ ਲੈ ਕੇ ਸਾਂਝੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਠੀਕ ਜੀ?
ਵਧੀਆ ਜੀ, ਵਧੀਆ।
ਹੋਰ ਸੁਣਾਓ?
ਚੜ੍ਹਦੀ ਕਲਾ।
ਨਾਮ ਜੀ?
ਨਾਮ ਮੇਹਰ ਸਿੰਘ।
ਮੇਹਰ ਸਿੰਘ। ਪਿੰਡ ਜੀ?
ਪਿੰਡ ਕਲਸ।
ਤੇ ਜ਼ਿਲ੍ਹਾ?
ਜ਼ਿਲ੍ਹਾ ਤਰਨਤਾਰਨ।
ਠੀਕ ਪੱਟੀ।
ਤਹਿਸੀਲ ਪੱਟੀ।
ਬਾਰਡਰ ਵਾਲੇ ਆ ਗਏ।
ਹਾਂ,
ਸਾਡਾ ਏਰੀਆ ਬਾਰਡਰ ਵੇ, ਐ ਬੰਦੇ ਅਸੀਂ ਗਾਡਰ ਵੇ, ਉੱਤੋਂ ਬਾਲਿਆਂ ਵਾਲੀ ਛੱਤ। ਵਾਹ ਜੀ ਵਾਹ, ਜਿਗਰੇ ਸਾਡੇ ਧਾਕੜ ਵੇ। ਵਾਹ ਜੀ ਵਾਹ। ਸੱਜਣੋ, ਬਾਲੇ ਤੇ ਨਹੀਂ ਹੁਣ ਟੀਨਾਂ ਪਾ ਦੀਆਂ, ਥੋੜਾ ਜਿਹਾ ਮੋਡੀਫਾਈ ਕੀਤਾ ਏ। ਤੇ ਮੇਹਰ ਬਾਰਡਰ ਵਾਲਾ, ਮੇਨ ਬਾਰਡਰ ਤੇ ਜਿਹੜਾ ਉੱਤੇ ਬੈਠਾ।
ਬਿਲਕੁਲ ਜੀ।
ਹਨਾ? ਤੇ ਦੋ ਮਹੀਆਂ।
ਦੋ।
ਤੇ ਆ ਬਿਲਕੁਲ ਗਿੱਲੀ ਸੂਈ ਹੈ।
ਇਹ ਕੱਲ ਸੂਈ।
ਕੱਲ ਸੂਈ, ਬੱਚਾ ਵੀ ਮਗਰ ਗਿੱਲਾ ਨਾੜੂ। ਕਿੰਨਾ ਦੁੱਧ ਬੌਲੇ ਤੋਂ ਸਟਾਰਟਿੰਗ ਆ?
ਇਹ 7 ਕਿਲੋ ਤੋਂ ਸਟਾਰਟ ਹੋ।
7-8 ਕਿਲੋ ਇੰਨਾ ਕੀ ਆਮ ਹੁੰਦਾ, ਇੰਨਾ ਕੁ ਨਹੀਂ ਦਿੰਦੀਆਂ ਨਾ।
ਇੰਨੇ ਕੁ ਤੋਂ ਸਟਾਰਟ।
ਤੇ ਦੁੱਧ ਉਂਝ 12 ਦੁੱਧ ਕਿੰਨਾ ਤੁਹਾਡੇ ਅੜਕੇ ਨਾਲ ਭਰ ਜੂਗੀ?
ਦੇ ਦੁੱਧ ਤੇ ਆ ਜਾਏਗੀ। ਦੁੱਧ ਦੇ 12 ਤੋਂ ਪਲੱਸ।
12।
ਮੱਝ ਬੜੀ ਗਾਰੰਟੀ ਵਾਲੀ ਆ।
ਹਾਂ, ਅੱਗੇ ਮੂੰਹ ਨਿਕਲਦੇ ਆਈ 12 ਕਿਲੋ ਤੋਂ ਨਹੀਂ ਜਾਂਦੀ ਹਨਾ।
12 ਤੋਂ ਪਲੱਸ ਦੁੱਧ। ਹਾਂ।
ਬਾਕੀ ਸਾਂਭ ਦੇ ਵੀ ਸਿਰ ਹੂੰ, ਖੁੱਲ ਗਈ।
11 ਪਹਿਲੇ ਸੂਏ ਦਿੱਤਾ ਤੇ।
ਸੂਆ ਦੂਜਾ ਲਾਈਏ ਤੇ ਤੀਜਾ ਲਾਈਏ?
ਦੂਜਾ, ਦੂਜਾ।
ਦੂਜਾ ਲਾਈਏ ਨਾ। ਵਾਹ ਜੀ ਵਾਹ, ਝੋਟੀ ਚੰਗੀ ਆ, ਬਿੱਲੀ ਮਣਕੀ ਅੱਖ ਆ ਸੱਜਣੋ, ਨੀਲੀ 'ਚ ਵੀ ਪੱਖ ਰੱਖਦੀ ਆ, ਥੱਲਿਓਂ ਵੀ ਨਿਸ਼ਾਨ ਨਸ਼ੂਨ ਜਿਹੜਾ ਥੱਲੇ ਚੱਡੇ ਦੇ ਹੈਗਾ। ਚੱਡਾ ਬੜਾ ਸਾਫ਼ ਹੈ ਬਿਲਕੁਲ, ਕੋਈ ਵਾਈ ਨਹੀਂ ਸ਼ਾਈ ਨਹੀਂ। ਇੱਧਰ ਨੂੰ ਲਾਇਓ, ਐ ਨੂੰ ਲੈ ਜਾਓ। ਲਓ ਜੀ, ਲੈ ਜਾਓ ਜੀ, ਇੱਧਰ ਨੂੰ ਲਾਇਓ ਸਿੱਧਾ।
ਇਹਨੂੰ ਕਰ ਲੂੰ।
ਹਾਂਜੀ, ਇੱਧਰ ਨੂੰ ਲੈ ਜਾਓ ਜੀ ਸਾਰਾ ਕਰਾਂ। ਵਾਹ ਜੀ ਵਾਹ, ਬਿਲਕੁਲ ਗੋਲ ਸਿੰਗ ਆ ਨਿੱਕਾ ਝੋਟੀ ਦਾ। ਨਵੀਂ ਆ ਝੋਟੀ, ਵਾਧੇ ਬੰਦੀ ਆ, ਨਾਲੇ ਕੋਈ ਮਹੀਨਾ ਖੰਡ ਜਿਹੜੀ ਵਿਕਦੀ ਰਹੂਗੀ ਸੂਈ ਸਵਾਈ ਸੱਜਣੋ। ਲੈ ਲਓ ਜੀ।
ਤੇ ਅੱਖ ਉੱਖ ਵੀ ਬਿੱਲੀ ਮਣਕੀ ਆ, ਸੋਹਣੀ ਆ ਝੋਟੀ ਸੱਜਣੋ। ਨੀਲੀ ਰਾਵੀ ਦੇ ਵਿੱਚ ਜਿਹੜੀ ਖਿਆਲ ਰੱਖਦੀ ਆ, ਠੀਕ ਆ ਜੀ। ਜ਼ਰੂਰੀ ਨਹੀਂ ਕਿ ਕੱਟ ਕੁੱਟ ਹੋਵੇ ਤੇ ਫੇਰ ਹੀ ਨੀਲੀ ਰਾਵੀ ਚ ਆਉਣਗਾ। ਆਹ ਬੱਚਾ ਮਗਰ ਆ ਗਿਆ ਜੀ। ਥਣ ਲੇਵੇ ਦੀ ਬੜੀ ਸੋਹਣੀ ਆ, ਖੂਬਸੂਰਤ ਆ, ਬਿਲਕੁਲ ਓਕੇ ਰਿਪੋਰਟ ਆ ਥਣ ਲੇਵਾ। ਬਿੰਦੀਆਂ ਵਾਲਾ ਜਿਹੜਾ ਚੱਡਾ ਇਹਦਾ ਸੱਜਣੋ, ਵਾਹ ਜੀ ਵਾਹ, ਕੱਲਾ ਕੱਲਾ ਥਣ ਲੱਗਾ। ਤੇ ਕਿੰਨੇ ਦੀ ਦੇ ਦਈਏ? ਇੱਕੋ ਫਿਕਸ ਕਰ ਦਿਓ।
ਇੱਕੋ ਹੀ।
ਹਾਂ।
ਮੁੱਲ 95।
ਠੀਕ ਆ।
ਹਜ਼ਾਰ ਵਿੱਚੋਂ ਛੋੜ ਕਰ ਦਈਏ।
ਨਹੀਂ, ਫਿਕਸ ਜਿਹਾ ਕਰ ਦਿਓ, ਹੋਰ ਕਰ ਦਿਓ, ਹੋਰ ਕਰ ਦਿਓ।
ਚੱਲ ਹਜ਼ਾਰ ਹੋਰ, 93 ਦੀ ਹੋ ਗਈ।
93,000 ਦੀ ਸੱਜਣੋ।
93 ਦੀ, ਇਹਦੇ ਵਿੱਚੋਂ 93 ਚੋਂ ਛੋੜ ਛੱਪਾ ਹੋਊ ਬਿਲਕੁਲ ਫਿਕਸ।
ਠੀਕ ਆ, ਗਿੱਲੀ ਸੂਈ ਸਵਾਈ ਬਿਲਕੁਲ। ਤੇ ਇੱਕ ਆ ਗਈ ਨੀਲੀ ਰਾਵੀ, ਖੋਲੋ।
ਹਾਂ, ਇਹ ਹੈਗੀ ਜੇ ਤੋਕੜ ਗੱਭਣ।
ਹਾਂ, ਤੋਕੜ ਗੱਭਣ। ਕਿੰਨੇ ਚਿਰ ਦੀ ਬਾਈ ਮੇਹਰ ਸਿਆਂ ਚੈੱਕ ਪਾਸ ਆ?
ਇਹ 6 ਮਹੀਨਿਆਂ ਦੀ ਗੱਭਣ ਜਿਹਦੇ 6 ਕਿਲੋ ਦੁੱਧ ਜੇ।
ਸੱਜਣੋ, ਸ਼ਾਰਟ ਦੇ ਵਿੱਚ ਵੀਡੀਓ ਦੀ ਧਾਰਾਂ ਮਰਵਾ ਕੇ ਵੀ ਵੀਰ ਨੇ ਵਿਖਾਤੀਆਂ, ਚੋਣ ਓਕੇ ਆ, ਠੀਕ ਆ। 6 ਮਹੀਨਿਆਂ ਦੀ ਜਿਹੜੀ ਚੈੱਕ ਪਾਸ ਆ, ਨੀਲੀ ਰਾਵੀ ਆ। ਤੇ ਥਣ ਆ ਜਿਹੜਾ, ਇਹ ਨਾ ਸਮਝੋ ਚੋ ਕੇ ਧਾਰਾਂ ਮਰਵਾ ਕੇ ਨਾ ਸ਼ਾਰਟ ਦੇ ਵਿੱਚ ਵਿਖਾਈਆਂ। ਤੇ 6 ਕਿਲੋ ਹੀ ਦੁੱਧ ਆ ਬਾਈ ਦੱਸਦਾ। ਚੋਣ ਬਾਈ ਬਿਲਕੁਲ ਥਣ ਓਕੇ ਨਾ ਚਾਰੇ?
ਹਾਂ ਹਾਂ ਹਾਂ, ਬਿਲਕੁਲ।
ਲਓ ਜੀ, ਚੋਣ ਆਂਦਾ ਕਿ ਬਿਲਕੁਲ ਓਕੇ ਆ।
ਸਿਰਫ ਮਾਸਾ ਚੋਕਰ ਸੁੱਟਣਾ ਇਹਨੇ ਪਸਮ ਬਣਾ।
ਚੋਕਰ ਪਹਾੜਾ ਪਾ ਕੇ ਮਿਲਦੀ ਸੱਜਣੋ, ਬਿਲਕੁਲ ਪਹਾੜੇ ਦੇ ਚਾਰ ਤੇ ਜਿਹਨੂੰ ਕਹਿ ਦਈਦਾ ਨਾ।
ਹਾਂ, ਚਾਰ।
ਫੇਸ ਕੁਆਲਿਟੀ, ਮੁਖੜਾ ਵਿਖਾ ਦਿਓ ਇੱਧਰ ਨੂੰ, ਲੈ ਆਓ।
ਲੈ ਲਓ ਜੀ।
ਵਾਹ ਜੀ, ਵਿਖਾਇਓ, ਠਾਹ ਨੂੰ ਕਰਕੇ ਵਿਖਾ ਦਿਓ ਇੱਕ ਵਾਰ ਚੰਗੀ ਤਰ੍ਹਾਂ। ਵਾਹ ਜੀ ਵਾਹ ਸੱਜਣੋ, ਪਿਓਰ ਨੀਲੀ ਰਾਵੀ ਆ ਗਈ। ਲੈ ਚੱਲੋ ਕਰਮਾਂ ਵਾਲੀ ਨੂੰ। ਲਓ ਜੀ, ਤੇ 6 ਮਹੀਨਿਆਂ ਦੀ ਜਿਹੜੀ ਚੈੱਕ ਪਾਸ ਆ। ਇੱਕ ਸੱਜਣੋ ਮਾੜੀ ਜੀ ਬੇਮਲੂਮੀ ਬਾਈ ਭੰਨਦੀ ਜੇ, ਇਹ ਗੱਲ ਜ਼ਰੂਰ ਨੋਟ ਕਰਿਓ, ਕਿਉਂਕਿ ਬਾਕੀ ਥਣ ਓਕੇ ਨਾ, ਥਣ 'ਚ ਕੋਈ ਬਾਤ ਘਾਟ ਨਹੀਂ, ਦੁੱਧ ਬਿਲਕੁਲ ਓਕੇ ਆ।
ਓਕੇ ਓਕੇ ਓਕੇ, ਸਾਰੇ ਥਾਂ ਓਕੇ।
ਤੇ ਮਾੜਾ ਜਿਹਾ ਬੇਮਲੂਮਾ ਜਿਹਾ ਇੱਕ ਸਾਈਡ ਜਿਹੜੀ ਨਾ ਜਿਵੇਂ ਰੱਖਦੀ ਆ। ਤੇ ਬਾਈ ਮੇਹਰ ਸਿਆਂ ਦੀ ਕੀਮਤ ਕਿੰਨੀ ਆ?
ਕੀਮਤ ਇਹਦੀ 58,000 ਰੁਪਏ।
ਅੱਛਾ।
ਤੇ 2000 ਵਿੱਚੋਂ ਛੱਡ ਦਈਏ, 56 ਦੀ।
ਹੋਰ ਕਰਦੇ।
ਚਲੋ ਹਜ਼ਾਰ ਹੋਰ ਕਰ ਦਿਓ, 55 ਦੀ ਜੱਸ ਨੂੰ।
55 ਦੀ। ਸੱਜਣੋ, 55 ਤੇ 93 ਦੋ ਰੇਟ ਆ। ਨਰਖ ਪਰਖ ਆ ਕੇ ਪਿੰਡ ਬਾਡਰ ਤੇ ਕਲਸ ਦੇ ਵਿੱਚ ਕਰ ਲਿਓ। ਜਿਹੜੀ ਚੰਗੀ ਲੱਗੇ ਮਾਣ ਤਾਨ ਕਰਾ ਕੇ ਥੋੜਾ ਬਹੁਤਾ ਕੋਈ 150 ਦਾ ਬਾਈ ਤੋਂ ਲੈ ਜਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ।